ਮੁੱਖ ਮੰਤਰੀ punjab ਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਵੱਲੋਂ ਅਧਿਆਪਕ ਦਿਵਸ ਤੇ Ludhiana ਦੇ ਸੁਨੇਤ ਪਿੰਡ ਦੇ ਕੰਪਿਊਟਰ ਟੀਚਰ ਅਰਵਿੰਦਰ ਸਿੰਘ ਨੂੰ ਸਟੇਟ ਅਵਾਰਡ ਦੇ ਕੇ ਸਨਮਾਨਿਤ ਕੀਤਾ ਗਿਆ। ਸਾਡੇ ਨਾਲ ਅਰਵਿੰਦਰ ਸਿੰਘ ਮੌਜੂਦ ਹੈ। ਸਰ, ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕ ਹੈ ਜਿਹੜਾ ਤੁਹਾਨੂੰ ਸਟੇਟ ਅਵਾਰਡ ਮਿਲਿਆ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਇੱਥੇ ਸਕੂਲ ਦੇ ਵਿੱਚ ਪਹੁੰਚਣ ਦੇ ਲਈ। ਸਾਨੂੰ ਬੜਾ ਮਾਣ ਮਹਿਸੂਸ ਹੁੰਦਾ ਜਦੋਂ ਮੀਡੀਆ ਸਾਡੇ ਸਕੂਲ ਦੇ ਵਿੱਚ ਪਹੁੰਚਿਆ ਅਤੇ ਸਾਡੇ ਸਕੂਲ ਦਾ ਜ਼ਿਲ੍ਹੇ ਦੇ ਵਿੱਚ ਅਤੇ punjab ਪੱਧਰ ਦੇ ਉੱਤੇ ਨਾਮ ਹੋਇਆ।
ਸਰ, ਕਿੱਦਾਂ ਦਾ ਤੁਹਾਡਾ ਸਫ਼ਰ ਆ, ਅਵਾਰਡ ਤੁਹਾਨੂੰ ਮਿਲਿਆ, ਕਿੱਦਾਂ ਦਾ ਸਫ਼ਰ ਆ, ਤੁਹਾਨੂੰ ਕਿੰਨੀ ਕੁ ਖੁਸ਼ੀ ਹੈ?
ਬਹੁਤ ਖੁਸ਼ੀ ਹੈ ਜੀ, ਇਹ ਜਿਹੜੀ ਪ੍ਰਾਪਤੀ ਹੈ ਬਹੁਤ ਵੱਡੀ ਹੈ। ਇਹ ਮੈਨੂੰ ਉੱਥੇ ਕੱਲ੍ਹ ਜਾ ਕੇ ਪਤਾ ਲੱਗਿਆ। ਐਕਚੁਅਲ ਦੇ ਵਿੱਚ ਅਵਾਰਡ ਕਦੇ ਵੀ ਇੱਕ ਵਿਅਕਤੀ ਦਾ ਨਹੀਂ ਹੁੰਦਾ, ਇਹ ਹਮੇਸ਼ਾ ਇੱਕ ਕਲੈਕਟਿਵ ਐਫਰਟ ਹੁੰਦਾ। ਸਾਰੇ ਸਟਾਫ, ਸਾਰੇ ਵਿਦਿਆਰਥੀਆਂ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਅਵਾਰਡ ਦੀ ਪ੍ਰਾਪਤੀ ਹੋਈ ਹੈ ਅਤੇ ਇਹ ਉਹਨਾਂ ਸਾਰੇ ਸਟਾਫ ਮੈਂਬਰਸ ਜਿਨ੍ਹਾਂ ਨੇ ਮੇਰੇ ਨਾਲ ਕੰਮ ਕੀਤਾ ਅਤੇ ਸਾਰੇ ਵਿਦਿਆਰਥੀਆਂ ਨੇ ਜਿਨ੍ਹਾਂ ਦੀ ਪ੍ਰਾਪਤੀਆਂ ਦੇ ਬਦੌਲਤ ਇਹ ਅਵਾਰਡ ਪ੍ਰਾਪਤ ਹੋਇਆ, ਇਹ ਉਹਨਾਂ ਸਾਰੇ ਵਿਦਿਆਰਥੀਆਂ, ਸਟਾਫ ਮੈਂਬਰ ਅਤੇ ਪਿੰਡ ਵਾਸੀਆਂ ਨੂੰ ਸਮਰਪਿਤ ਹੈ।
ਸਰ, ਕਿੰਨੀ ਚਿਰ ਤੋਂ ਤੁਸੀਂ ਇੱਕ ਕੰਪਿਊਟਰ ਟੀਚਰ ਦੇ ਜਿਹੜੇ ਬੱਚਿਆਂ ਨੂੰ ਤੁਸੀਂ ਪੜ੍ਹਾ ਰਹੇ ਹੋ, ਕਿੰਨੇ ਤੁਹਾਨੂੰ ਸਾਲ ਹੋ ਗਏ ਜਿਹੜੇ ਕਿ ਹੁਣ ਤੁਹਾਨੂੰ ਅਵਾਰਡ ਮਿਲਿਆ ਤੇ ਕਿੰਨਾ ਸਮਾਂ ਤੁਹਾਨੂੰ ਲੱਗ ਗਿਆ?
ਮੈਨੂੰ 2005 ਦੇ ਵਿੱਚ ਮੈਂ ਇਸ ਕਿੱਤੇ ਦੇ ਵਿੱਚ ਆਇਆ ਸੀ। ਪਹਿਲੀ ਜੁਆਇਨਿੰਗ ਮੇਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨੂਰਪੁਰ ਬੇਟ ਵਿਖੇ ਸੀ। ਸਾਲ 2012 ਦੇ ਵਿੱਚ ਮੈਂ ਸੁਨੇਤ ਸਕੂਲ ਨੂੰ ਜੁਆਇਨ ਕੀਤਾ ਅਤੇ ਉਸ ਵਕਤ ਸਕੂਲ ਦਾ ਜਿਹੜਾ ਇਨਫਰਾਸਟਰਕਚਰ ਦੀ ਜਿਹੜੀ ਬਹੁਤ ਘਾਟ ਸੀ। ਸਕੂਲ ਦੇ ਵਿੱਚ ਕੇਵਲ 10 ਕਮਰਿਆਂ ਦਾ ਇੱਕ ਸਕੂਲ ਸੀ ਅਤੇ ਗਿਣਤੀ ਜਿਹੜੀ ਬਹੁਤ ਲਗਾਤਾਰ ਵੱਧ ਰਹੀ ਸੀ। ਮੌਜੂਦਾ ਸਮੇਂ ਵਿੱਚ ਸਾਡੇ ਕੋਲੇ ਲਗਭਗ 1132 ਵਿਦਿਆਰਥੀ ਪੜ੍ਹ ਰਹੇ ਨੇ ਅਤੇ ਅੱਜ 10 ਕਮਰਿਆਂ ਤੋਂ ਅਸੀਂ 28 ਕਮਰਿਆਂ 'ਤੇ ਪਹੁੰਚ ਚੁੱਕੇ ਹਾਂ ਅਤੇ ਭਵਿੱਖ ਵਿੱਚ ਵੀ ਸਾਡੀ ਕੋਸ਼ਿਸ਼ ਇਹ ਹੈ ਘੱਟੋ ਘੱਟ 5 ਤੋਂ 6 ਕਮਰਿਆਂ ਦੀ ਸਾਨੂੰ ਲੋੜ ਹੋਰ ਹੈ, ਉਹ ਵੀ ਇਸੇ ਤਰ੍ਹਾਂ ਅਸੀਂ ਭਵਿੱਖ ਦੇ ਵਿੱਚ ਇਨਫਰਾਸਟਰਕਚਰ ਨੂੰ ਅੱਗੇ ਵਧਾ ਸਕੀਏ।
ਸਰ, ਤੁਸੀਂ 2005 ਤੋਂ ਤੁਸੀਂ ਸਕੂਲ ਦੇ ਵਿੱਚ ਜੁੜੇ ਹੋਏ ਹੋ ਤੇ ਸਫ਼ਰ ਕਿੱਦਾਂ ਰਿਹਾ ਤੁਹਾਡਾ? ਜਿਵੇਂ ਤੁਸੀਂ ਸੰਸਥਾ ਨਾਲ ਵੀ ਜੁੜੇ ਹੋਏ ਹੋ, ਕਹਿੰਦੇ ਛੁੱਟੀਆਂ ਵਾਲੇ ਦਿਨ ਵੀ ਤੁਸੀਂ ਸਕੂਲ ਨੂੰ ਜਿਹੜਾ ਸਮਾਂ ਦਿੰਦੇ ਰਹੇ ਹੋ।
ਛੁੱਟੀਆਂ ਵਾਲੇ ਦਿਨ ਇੱਦਾਂ ਸੀ ਵੀ ਜਦੋਂ ਕੋਵਿਡ ਦਾ ਸਮਾਂ ਸੀ ਤਾਂ ਸਕੂਲ ਬੰਦ ਸੀ ਅਤੇ ਅਸੀਂ ਔਨਲਾਈਨ ਮੀਟਿੰਗਸ ਉਸ ਵਕਤ ਕਰਦੇ ਹੁੰਦੇ ਸੀ ਅਤੇ ਅਸੀਂ ਔਨਲਾਈਨ ਮੀਟਿੰਗ ਦੇ ਵਿੱਚ ਹੀ ਇਹ ਗੱਲ ਡਿਸਕਸ ਕੀਤੀ ਵੀ ਕਿਉਂ ਨਾ ਵੀ ਕਲੈਕਟਿਵ ਐਫਰਟ ਕਰਕੇ ਸਟਾਫ ਦੇ ਸਹਿਯੋਗ ਦੇ ਨਾਲ ਤਾਂ ਹੋਰ ਸੰਸਥਾਵਾਂ ਨੂੰ ਨਾਲ ਜੋੜ ਕੇ ਸਕੂਲ ਦੇ ਵਿੱਚ ਕਮਰਿਆਂ ਦੀ ਉਸਾਰੀ ਕੀਤੀ ਜਾਵੇ। ਤਾਂ ਅਸੀਂ ਉਸ ਸਮੇਂ ਦੌਰਾਨ ਵੱਖਰੀਆਂ ਵੱਖਰੀਆਂ ਸੰਸਥਾਵਾਂ, NRIs ਅਤੇ ਹੋਰ ਸਟਾਫ ਮੈਂਬਰ ਦੇ ਸਹਿਯੋਗ ਦੇ ਨਾਲ ਲਗਭਗ 6 ਲੱਖ ਰੁਪਇਆ ਇਕੱਠਾ ਕਰਕੇ ਇੱਕ ਕਮਰੇ ਦੀ ਉਸਾਰੀ ਕਰਾਈ, ਕਿਉਂਕਿ ਉਸ ਵਕਤ ਸਕੂਲ ਦੇ ਵਿੱਚ ਬੱਚੇ ਨਹੀਂ ਸਨ ਅਤੇ ਜਿਹੜੀ ਕੰਸਟਰਕਸ਼ਨ ਆ ਉਹ ਕਰਾਉਣੀ ਸੌਖੀ ਸੀ। ਉੱਥੋਂ ਸਾਡਾ ਜਿਹੜਾ ਕਮਰੇ ਬਣਾਉਣ ਦਾ ਸਫ਼ਰ ਸ਼ੁਰੂ ਹੋਇਆ। ਕਹਿੰਦੇ ਆ ਤੁਸੀਂ ਨੇਕ ਨੀਤੀ ਦੇ ਨਾਲ ਆਪਣਾ ਸਫ਼ਰ ਸ਼ੁਰੂ ਕਰੋ ਅਤੇ ਪਰਮਾਤਮਾ ਤੁਹਾਡਾ ਸਾਥ ਜ਼ਰੂਰ ਦਿੰਦਾ ਹੈ। ਅਤੇ ਇਸੇ ਤਰ੍ਹਾਂ ਇੱਕ ਕਮਰੇ ਤੋਂ ਸ਼ੁਰੂਆਤ ਕੀਤੀ ਸੀ, ਅੱਜ ਸਾਡੇ ਕੋਲੇ 28 ਕਮਰੇ ਹੋ ਗਏ।
ਸਰ, ਜੇ ਟੈਕਨੀਕ ਦੀ ਗੱਲ ਕਰੀਏ, 2005 ਤੋਂ ਸਟਾਰਟ ਕਰ ਰਹੇ ਹਾਂ, ਉਧਰ ਕੰਪਿਊਟਰ ਦੀ ਜਿਹੜੇ ਜਦੋਂ ਪੜ੍ਹਾਈ ਤੁਸੀਂ ਕਰਾਉਂਦੇ ਸੀ ਬੱਚਿਆਂ ਨੂੰ, ਉਦੋਂ ਕਿਹੜੀ ਟੈਕਨੀਕ ਸੀ ਤੇ ਹੁਣ ਕਿੰਨਾ ਕੁ ਜਿਹੜਾ ਟੈਕਨੀਕ ਦੇ ਵਿੱਚ ਵਾਧਾ ਕੀਤਾ ਗਿਆ?
ਜਦੋਂ ਸਾਲ 2005 ਦੇ ਵਿੱਚ ਇਸ ਜੋਬ ਦੇ ਵਿੱਚ ਆਏ ਸੀ, ਉਸ ਵਕਤ ਸਿਲੇਬਸ ਹੋਰ ਸੀ, ਹੁਣ ਸਿਲੇਬਸ ਦੇ ਵਿੱਚ ਬਹੁਤ ਫਰਕ ਹੋ ਗਿਆ। ਮੈਂ ਖੁਦ Punjab Text Book Development Committee, Punjab School ਸਿੱਖਿਆ ਬੋਰਡ ਦਾ ਮੈਂਬਰ ਹਾਂ, ਜਿਸ ਵਿੱਚ ਸਿਲੇਬਸ ਦਾ ਲਗਾਤਾਰ ਬਦਲਾਅ ਕੀਤਾ ਜਾ ਰਿਹਾ ਅਤੇ ਭਵਿੱਖ ਵਿੱਚ ਜਿਹੜੀਆਂ ਬੁੱਕਸ ਆ ਰਹੀਆਂ ਨੇ, ਉਹਦੇ ਵਿੱਚ ਕੋਡਿੰਗ ਨੂੰ ਸ਼ਾਮਲ ਕੀਤਾ ਜਾਵੇ।
ਸਰ, ਜੇਕਰ ਗੱਲ ਕਰੀਏ, ਤੁਸੀਂ ਇੱਕ ਪਾਸੇ ਤੁਸੀਂ ਕੰਪਿਊਟਰ ਟੀਚਰ ਹੋ, ਬੱਚਿਆਂ ਨੂੰ ਤੁਸੀਂ ਕੰਪਿਊਟਰ ਟੀਚਿੰਗ ਦਿੰਦੇ ਹੋ ਸਰਕਾਰੀ ਸਕੂਲ ਦੇ ਵਿੱਚ, ਦੂਜੇ ਪਾਸੇ ਤੁਸੀਂ ਮੈਡੀਕਲ ਕੈਂਪ ਵੀ, ਸੈਮੀਨਾਰ ਵੀ ਲਗਾਉਂਦੇ ਹੋ, ਕਿ ਕਿੱਦਾਂ ਦਿਮਾਗ ਦੇ ਵਿੱਚ ਇੱਕ ਜਿਵੇਂ ਗੱਲ ਆਈ ਕਿ ਇੱਕ ਪਾਸੇ ਬੱਚਿਆਂ ਨੂੰ ਪੜ੍ਹਾਉਣਾ, ਦੂਜੇ ਪਾਸੇ ਸਿਹਤ ਦਾ ਧਿਆਨ ਵੀ ਰੱਖਣਾ ਲੋਕਾਂ ਦਾ?
ਮੈਂ ਖੁਦ ਸਿੱਖਿਆ ਸੰਸਥਾਵਾਂ ਦੇ ਨਾਲ ਜੁੜਿਆ ਹੋਇਆ। ਪਿਛਲੇ 4 ਸਾਲਾਂ ਦੇ ਵਿੱਚ ਰੋਟਰੀ ਕਲੱਬ ਲੁਧਿਆਣਾ ਗ੍ਰੇਟਰ ਦਾ ਮੈਂਬਰ ਹੋਣ ਦੇ ਨਾਤੇ ਵੱਖ-ਵੱਖ ਸਕੂਲਾਂ ਦੇ ਵਿੱਚ medical camps, good touch bad touch ਦੇ ਸੰਬੰਧ ਦੇ ਵਿੱਚ, ਓਰਲ ਹਾਈਜੀਨ ਅਤੇ ਹੋਰ ਵੱਖ-ਵੱਖ ਫੀਸਾਂ ਦੀ ਲੋੜ ਅਨੁਸਾਰ ਜਿਹੜੀ ਮਦਦ ਕੀਤੀ ਜਾਂਦੀ ਰਹੀ ਹੈ ਵਿਦਿਆਰਥੀਆਂ ਦੀ, ਤਾਂ ਜੋ ਵਿਦਿਆਰਥੀਆਂ ਦੀ ਜਿਹੜੀ ਸਿੱਖਿਆ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਅੜਚਣ ਪੇਸ਼ ਨਾ ਆਵੇ।
ਸਰ, ਹੁਣ ਤਾਂ ਤੁਹਾਨੂੰ ਸਟੇਟ ਅਵਾਰਡ ਮਿਲਿਆ, ਤੁਹਾਨੂੰ ਹੁਣ ਅੱਗੇ ਕੀ ਸੋਚਿਆ ਕਿ ਲਾਈਫ ਦੇ ਵਿੱਚ, ਜਿਵੇਂ ਤੁਸੀਂ ਟੀਚਿੰਗ ਕਰ ਰਹੇ ਹੋ, ਬੱਚਿਆਂ ਨੂੰ ਪੜ੍ਹਾ ਰਹੇ ਹੋ, ਅੱਗੇ ਕੀ ਸੋਚਿਆ ਕੀ ਆ, ਕਿਹੜਾ ਅਵਾਰਡ ਜਾਂ ਹੋਰ ਕਿਹੜੀ ਅਚੀਵਮੈਂਟ ਤੁਸੀਂ ਪ੍ਰਾਪਤ ਕਰਨਾ ਚਾਹੁੰਦੇ ਹੋ?
ਦੇਖੋ, ਜਿਹੜਾ ਅਵਾਰਡ ਆ, ਅਵਾਰਡ ਇੱਕ ਟੈਗ ਹੁੰਦਾ, ਪਰ ਜਿਹੜੀਆਂ ਪ੍ਰਾਪਤੀਆਂ ਹੁੰਦੀਆਂ ਅਸਲ ਦੇ ਵਿੱਚ ਉਹ ਤੁਹਾਡੇ ਨਾਲ ਦੇ ਸਟਾਫ ਮੈਂਬਰਸ, ਤੁਹਾਡੇ ਪ੍ਰਿੰਸੀਪਲ ਮੈਡਮ, ਪਿੰਡ ਦੇ ਸਹਿਯੋਗ ਦੇ ਨਾਲ ਹੀ ਪ੍ਰਾਪਤ ਹੁੰਦੀਆਂ ਨੇ। ਜੇ ਉਹ ਤੁਹਾਡਾ ਸਤਿਕਾਰ ਕਰਦੇ ਨੇ ਤਾਂ ਸਭ ਤੋਂ ਵੱਡਾ ਅਵਾਰਡ ਉਹੀ ਹੈ। ਅਤੇ ਜਿਹੜੇ ਇਹ ਅਵਾਰਡ ਨੇ, ਇਹਨਾਂ ਦੇ ਨਾਲ ਤੁਹਾਨੂੰ ਬਾਕੀ ਜਿਹੜੇ ਅਧਿਆਪਕ ਸਾਹਿਬਾਨ ਨੇ ਉਹਨਾਂ ਨੂੰ ਵੀ ਪ੍ਰੇਰਨਾ ਮਿਲਦੀ ਹੈ, ਤਾਂ ਜੋ ਉਹ ਵੀ ਵੱਖਰੀਆਂ ਵੱਖਰੀਆਂ ਪ੍ਰਾਪਤੀਆਂ ਜਿਹੜੀਆਂ ਭਵਿੱਖ ਦੇ ਵਿੱਚ ਪ੍ਰਾਪਤ ਕਰ ਸਕਣ।
ਸਰ, ਜਦੋਂ ਤੁਹਾਨੂੰ ਅਵਾਰਡ ਦਿੱਤਾ ਜਾ ਰਿਹਾ ਸੀਗਾ ਅਧਿਆਪਕ ਦਿਵਸ ਤੇ, ਮੁੱਖ ਮੰਤਰੀ ਸੀਗੇ ਹਰਜੋਤ ਬੈਂਸ ਸੀ, ਸਿੱਖਿਆ ਮੰਤਰੀ ਸੀਗੇ, ਤੁਸੀਂ ਲੁਧਿਆਣੇ ਦੇ ਇਕੱਲੇ ਹੀ ਸੀਗੇ। ਜੇਕਰ ਗੱਲ ਕਰੀਏ, ਤੁਸੀਂ ਉਹ ਸਟੇਜ ਤੇ ਤੁਸੀਂ ਦੱਸ ਵੀ ਰਹੇ ਸੀ ਕਾਫੀ ਪਹਿਲਾਂ, ਮੈਂ ਆਪਣੇ ਆਪ ਨੂੰ ਵੀ ਮੈਂ ਦੇਖਿਆ ਕਿ ਮਾਣ ਮਹਿਸੂਸ ਕੀਤਾ ਕਿ ਮੈਂ ਇਕੱਲਾ ਹੀ ਹਾਂ, ਤੇ ਇਕੱਲਿਆਂ ਦੇ ਵਿੱਚ ਤੁਹਾਨੂੰ ਜਿਹੜਾ ਅਵਾਰਡ ਦਿੱਤਾ ਗਿਆ, ਤੁਸੀਂ ਸਟੇਜ ਤੇ ਵੀ ਤੁਸੀਂ ਸਾਨੂੰ ਗੱਲ ਦੱਸ ਰਹੇ ਸੀ।
ਹਾਂਜੀ, ਜਦੋਂ ਮੈਨੂੰ ਕੱਲ੍ਹ ਅਵਾਰਡ ਦਿੱਤਾ ਗਿਆ, ਮੈਨੂੰ ਕੱਲ੍ਹ ਤੱਕ ਇਹ ਨਹੀਂ ਸੀ ਪਤਾ ਵੀ ਇਹ ਐਡੀ ਵੱਡੀ ਪ੍ਰਾਪਤੀ ਹੈ। ਜਦੋਂ ਮੈਂ ਉੱਥੇ ਪਹੁੰਚਿਆ, ਉਹਨਾਂ ਨੇ ਲੀਅਨ ਅਫਸਰ ਉੱਥੇ ਅਪੁਆਇੰਟ ਕੀਤੇ ਹੋਏ ਸੀ, ਉਹ ਜਦੋਂ ਮੈਨੂੰ ਐਸਕੋਰਟ ਕਰਕੇ ਲੈ ਕੇ ਜਾ ਰਹੇ ਸੀ, it was really ਮਤਲਬ ਪ੍ਰਾਊਡ ਮੋਮੈਂਟ ਫॉर ਮੀ, ਕਿਉਂਕਿ ਮੈਂ ਲੁਧਿਆਣੇ ਦੇ ਵਿੱਚ ਇਕੱਲਾ ਹੀ ਸੀ ਅਤੇ ਲੁਧਿਆਣਾ ਬਹੁਤ ਵੱਡਾ ਜ਼ਿਲ੍ਹਾ ਹੈ ਅਤੇ ਇੱਥੋਂ ਅਕਸਰ 5 ਤੋਂ 6 ਅਵਾਰਡ ਅਕਸਰ ਹਰ ਸਾਲ ਮਿਲਦੇ ਨੇ। ਇਸ ਸਾਲ ਕੇਵਲ ਇੱਕ ਅਵਾਰਡ ਦੀ ਪ੍ਰਾਪਤੀ ਹੋਈ ਹੈ ਅਤੇ ਉਹ ਪਰਮਾਤਮਾ ਨੇ ਮੇਰੀ ਝੋਲੀ ਬਖਸ਼ੀ ਹੈ ਅਤੇ ਮੈਨੂੰ ਇਸ ਚੀਜ਼ ਦਾ ਬਹੁਤ ਮਾਣ ਹੈ।
ਜੀ ਬਿਲਕੁਲ, ਬਹੁਤ ਮਾਣ ਵਾਲੀ ਗੱਲ ਹੈ। ਪ੍ਰਿੰਸੀਪਲ ਮੈਡਮ ਮੌਜੂਦ ਹੈ। ਮੈਮ, ਕੀ ਕਹਿਣਾ ਚਾਹੁੰਦੇ ਹੋ? ਸਾਰੇ ਕਹਿੰਦੇ ਮਾਣ ਵਾਲੀ ਗੱਲ ਹੈ, ਸਟੇਟ ਅਵਾਰਡ ਮਿਲਿਆ, ਲੁਧਿਆਣੇ ਸ਼ਹਿਰ ਦੇ ਨਾਮ ਰੋਸ਼ਨ ਕੀਤਾ, ਨਾਲ ਸਕੂਲ ਦਾ ਜਿਹੜਾ ਵੀ ਨਾਮ ਰੋਸ਼ਨ ਜ਼ਿਆਦਾ ਹੋ ਗਿਆ।
ਸਰਦਾਰ ਅਰਵਿੰਦਰ ਸਿੰਘ ਕੰਪਿਊਟਰ ਫੈਕਲਟੀ ਨੂੰ ਜਿਹੜਾ ਸਟੇਟ ਅਵਾਰਡ ਇਸ ਸਾਲ ਮਿਲਿਆ, ਇਹਦੇ ਨਾਲ ਸਾਡੇ ਸਕੂਲ ਦਾ ਮਾਣ ਜਿਹੜਾ ਹੈਗਾ ਪੂਰੇ punjab 'ਚ ਅਤੇ ਖਾਸ ਕਰ ਲੁਧਿਆਣੇ ਜ਼ਿਲ੍ਹੇ 'ਚ ਬਹੁਤ ਜ਼ਿਆਦਾ ਹੋ ਗਿਆ, ਕਿਉਂਕਿ ਇਸ ਸਾਲ ਸਾਡੇ ਸਕੂਲ ਦੀ ਇਹ ਅਲੱਗ ਤੋਂ ਹੀ ਪ੍ਰਾਪਤੀ ਹੋ ਗਈ ਕਿ ਪੂਰੇ ਲੁਧਿਆਣੇ ਜ਼ਿਲ੍ਹੇ 'ਚ ਸਿਰਫ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸੁਨੇਤ ਦੇ ਇੱਕ ਅਧਿਆਪਕ ਨੂੰ ਹੀ ਇਸ ਸਟੇਟ ਅਵਾਰਡ ਨਾਲ ਨਵਾਜ਼ਿਆ ਗਿਆ ਅਤੇ ਇਹ ਸਾਡੀ ਬਹੁਤ ਵੱਡੀ ਪ੍ਰਾਪਤੀ ਹੈ। ਸਕੂਲ ਲਈ ਇੱਕ ਬਹੁਤ ਵੱਡਾ ਔਨਰ ਦਾ ਦਿਨ ਹੈ ਕਿ ਸਾਡੇ ਸਕੂਲ ਨੂੰ ਉੱਥੇ ਰਿਪਰੈਜ਼ੈਂਟ ਕਰਨ ਲਈ, ਅਤੇ ਇੱਕ ਰਿਪਰੈਜ਼ੈਂਟ ਨਹੀਂ ਕਰ ਰਹੇ, ਅਸੀਂ ਅਵਾਰਡ ਲੈ ਰਹੇ ਹਾਂ ਕਿ ਸਾਡੇ ਸਕੂਲ ਦਾ ਕੰਪਿਊਟਰ ਟੀਚਰ ਜਿਹੜਾ ਹੈਗਾ ਉਹ ਟੀਚਰ ਸਟੇਟ ਅਵਾਰਡ ਲਈ ਚੁਣਿਆ ਗਿਆ, ਤਾਂ ਸਾਡੇ ਲਈ ਬਹੁਤ ਮਾਣ ਦੀ ਗੱਲ ਹੈ।
ਜੀ ਬਿਲਕੁਲ, ਜਿੱਥੇ ਇੱਕ ਪਾਸੇ ਮੁੱਖ ਮੰਤਰੀ punjab ਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਵੱਲੋਂ ਅਰਵਿੰਦਰ ਸਿੰਘ ਨੂੰ ਜਿਹੜਾ ਕਿ ਸਟੇਟ ਅਵਾਰਡ ਜਿਹੜਾ ਦਿੱਤਾ ਗਿਆ, ਸਨਮਾਨਿਤ ਕੀਤਾ ਗਿਆ, ਦੂਜੇ ਪਾਸੇ ਜੇਕਰ ਗੱਲ ਕਰੀਏ ਲੁਧਿਆਣਾ ਦੇ ਪਿੰਡ ਸੁਨੇਤ ਦੀ ਜੇ ਗੱਲ ਕਰੀਏ, ਅਧਿਆਪਕਾਂ ਵੱਲੋਂ ਉਹਨਾਂ ਨੂੰ ਵੀ ਜਿਹੜਾ ਸਟੇਟ ਅਵਾਰਡ ਮਿਲੇ ਤੇ ਸਨਮਾਨਿਤ ਕੀਤਾ ਗਿਆ। ਲੁਧਿਆਣਾ ਤੋਂ ਲਖਵਿੰਦਰ ਸਿੰਘ, DainikSavera ਟੀਵੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।